ਬਹੁਤ ਹੀ ਸਤਿਕਾਰਯੋਗ ਮੇਰੇ ਦੀਨਾਨਗਰ ਸ਼ਹਿਰ ਵਾਸੀਓ ਤੇ ਦੀਨਾਨਗਰ ਦੇ ਇਲਾਕਾ ਵਾਸੀਓ, ਮੈਂ ਤੁਹਾਨੂੰ ਕੁਝ ਬੇਨਤੀਆਂ ਕਰਨਾ ਚਾਹੁੰਦਾ ਹਾਂ ਜੋ ਕਿ ਸਾਡੇ ਦੀਨਾਨਗਰ ਸ਼ਹਿਰ ਤੇ ਸਾਡੇ ਦੀਨਾਨਗਰ ਦੇ ਇਲਾਕੇ ਦੇ ਨਾਲ ਸੰਬੰਧਿਤ ਹਨ। ਦੀਨਾਨਗਰ, ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਹਾਂ ਕਿ ਦੀਨਾਨਗਰ ਸ਼ਹਿਰ ਸਾਡਾ ਪੰਜਾਬ ਦਾ ਇੱਕ ਸ਼ਾਂਤੀਪੂਰਵਕ ਸ਼ਹਿਰ ਮੰਨਿਆ ਗਿਆ ਹੈ। ਜਦੋਂ ਇੱਕ ਮਾੜਾ ਦੌਰ ਪੰਜਾਬ ਵਿੱਚ ਆਇਆ ਸੀ, ਉਸ ਵੇਲੇ ਵੀ ਦੀਨਾਨਗਰ ਸ਼ਹਿਰ ਦੇ ਲੋਕ ਰਲ ਮਿਲ ਕੇ ਭਾਈਚਾਰੇ ਨਾਲ ਇੱਕ ਦੂਜੇ ਦੀ ਮਦਦ ਕਰਦੇ ਸਨ। ਅੱਜ ਕੱਲ੍ਹ ਵੀ ਲੋਕ ਦਾ ਸੁਭਾਅ ਉਸੇ ਤਰ੍ਹਾਂ ਹੀ ਹੈ, ਪਰ ਕੁਝ ਗੱਲਾਂ ਵੇਖਣ ਦੇ ਵਿੱਚ ਆਈਆਂ ਹਨ ਕਿ ਜਿਵੇਂ ਲੋਕੀ ਆਪਣੇ ਆਪਣੇ ਧਰਮਾਂ ਨੂੰ ਲੈ ਕੇ, ਆਪਣੇ ਆਪਣੇ ਗੁਰੂਆਂ ਨੂੰ, ਪੀਰਾਂ ਨੂੰ ਲੈ ਕੇ ਆਪਣਾ ਜਿਸ ਤਰ੍ਹਾਂ ਚੌਂਕਾਂ ਦੇ ਨਾਂ ਰੱਖਣਾ ਚਾਹੁੰਦੇ ਹਨ, ਕਿਸੇ ਗੇਟ ਦਾ ਨਾਂ ਰੱਖਣਾ ਚਾਹੁੰਦੇ ਹਨ ਜਾਂ ਕਿਸੇ ਗਲੀ ਦਾ ਨਾਂ ਰੱਖਣਾ ਚਾਹੁੰਦੇ ਹਨ। ਇਹ ਇੱਕ ਰਿਵਾਜ ਜਿਹਾ ਦੀਨਾਨਗਰ ਸ਼ਹਿਰ ਦੇ ਵਿੱਚ ਤੁਰ ਪਿਆ ਹੈ, ਜਿਹੜਾ ਕਿ ਸਹੀ ਨਹੀਂ ਹੈ। ਹਾਂ, ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਜੇ ਕਿਸੇ ਨੇ ਆਪਣੇ ਗਲੀ ਦਾ ਨਾਂ, ਆਪਣੇ ਚੌਂਕ ਦਾ ਨਾਂ ਜਾਂ ਆਪਣੇ ਕਿਸੇ ਵੀ ਮਨਪਸੰਦ ਜਗ੍ਹਾ ਦਾ ਨਾਂ ਕੁਛ ਰੱਖਣਾ ਚਾਹੁੰਦੇ ਹਨ, ਉਹ ਉਹਨਾਂ ਦਾ ਇੱਕ ਰੂਲ ਹੈ, ਇੱਕ ਤਰੀਕਾ ਹੈ, ਇੱਕ ਕਾਨੂੰਨ ਬਣਿਆ ਹੋਇਆ ਹੈ ਕਿ ਜਿਹੜਾ ਕਿ ਆਪਣਾ ਕੋਈ ਮੰਗ ਪੱਤਰ ਆ ਕੇ ਸ਼ਹਿਰ ਦੇ ਵਿੱਚ ਜੋ ਕਮੇਟੀ ਘਰ ਹੈ, ਉੱਥੇ ਆ ਕੇ ਦਿੱਤਾ ਜਾਵੇ। ਫਿਰ ਉਹ ਕਮੇਟੀ ਦੇ ਜੋ ਸਾਰੇ ਮੈਂਬਰ ਹੈ, ਬਹਿ ਕੇ ਆਪਣੀ ਮੀਟਿੰਗ ਦੇ ਵਿੱਚ ਆਪਣਾ ਮਤਾ ਪਾਉਂਦੇ ਹਨ। ਉਸ ਨੂੰ ਸਰਬਸੰਮਤੀ ਨਾਲ ਜੋ ਪ੍ਰਵਾਨ ਹੋ ਜਾਂਦਾ ਹੈ, ਉਸ ਨੂੰ ਪ੍ਰਵਾਨ ਕੀਤਾ ਜਾਂਦਾ ਹੈ ਤੇ ਉਸ ਦੇ ਉੱਤੇ ਨਾਂ ਰੱਖਣ ਦੀ ਮੋਹਰ ਲੱਗ ਜਾਂਦੀ ਹੈ। ਪਰ ਵੇਖਣ ਵਿੱਚ ਆਇਆ ਹੈ ਵੀ ਕੁਝ ਲੋਕ ਆਪਣੀ ਮਰਜ਼ੀ ਨਾਲ ਹੀ ਜਿੱਥੇ ਚਾਹੇ ਉੱਥੇ ਨਾਂ ਰੱਖ ਦਿਓ, ਚਾਹੇ ਬੋਰਡ ਲਾ ਦਿਓ, ਚਾਹੇ ਕੁਛ ਕਰ ਦਿਓ, ਜਿਹੜਾ ਕਿ ਗੈਰ ਕਾਨੂੰਨੀ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਇਸ ਚੀਜ਼ ਤੋਂ ਬਚਿਆ ਜਾਵੇ ਤੇ ਇਹ ਚੀਜ਼ ਨੂੰ ਨਾ ਕੀਤਾ ਜਾਵੇ। ਹਰ ਇੱਕ ਨੂੰ ਹੱਕ ਹੈ ਆਪਣਾ ਗੱਲ ਰੱਖਣ ਦਾ। ਜੇ ਕਿਸੇ ਦੇ ਮਨ ਦੇ ਵਿੱਚ ਕੋਈ ਵਿਚਾਰ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਆਂਦੀ ਹੈ, ਮੈਂ ਦੁਬਾਰਾ ਇਹ ਗੱਲ ਕਹਿ ਰਿਹਾ ਹਾਂ, ਰਿਪੀਟ ਕਰ ਰਿਹਾ ਹਾਂ ਵੀ ਉਹ ਆਪਣਾ ਵਿਚਾਰ, ਆਪਣੀ ਮੰਗ ਜਿਹੜੀ ਉਹ ਕਮੇਟੀ ਘਰ ਦੇ ਵਿੱਚ ਦੇਵੇ ਤੇ ਕਮੇਟੀ ਘਰ ਜੋ ਕਿ ਇਸ ਨੂੰ ਆਪਣੇ ਮਤੇ ਦੇ ਵਿੱਚ ਪਾ ਕੇ ਉਸ ਦੇ ਉੱਤੇ ਵਿਚਾਰ ਵਟਾਂਦਰਾ ਕਰਕੇ ਉਸ ਦੇ ਉੱਤੇ ਸਹਿਮਤੀ ਦੇਵੇਗਾ ਤਾਂ ਉਹ ਰੱਖਿਆ ਜਾਵੇਗਾ। ਇਹ ਸਾਰੀ ਹੀ ਬੇਨਤੀਆਂ ਨੂੰ ਮੈਂ ਆਪ ਦੇ ਅੱਗੇ ਰੱਖਣਾ ਚਾਹੁੰਦਾ ਸੀ, ਜੋ ਮੈਂ ਕਿ ਕਰ ਰਿਹਾ ਹਾਂ। ਅੰਤ ਵਿੱਚ ਫਿਰ ਮੈਂ ਇਹ ਕਹਿਣਾ ਚਾਹੁੰਦਾ ਵੀ ਦੀਨਾਨਗਰ ਸ਼ਹਿਰ ਇੱਕ ਬੜਾ ਧਾਰਮਿਕ ਸ਼ਹਿਰ ਹੈ। ਇੱਥੇ ਹਰ ਧਰਮ ਦੇ ਲੋਕ ਰਹਿੰਦੇ ਹਨ, ਆਪਸ 'ਚ ਪਿਆਰ ਨਾਲ ਰਹਿੰਦੇ ਹਨ। ਮੈਂ ਨਹੀਂ ਚਾਹੁੰਦਾ ਵੀ ਸਾਡਾ ਆਪਸ ਦੇ ਵਿੱਚ ਕੋਈ ਫਸਾਦ ਹੋਵੇ। ਮੈਂ ਇਹੀ ਬੇਨਤੀ ਕਰਦਾ ਹੋਏ ਆਪ ਕੋਲੋਂ ਆਗਿਆ ਲੈਂਦਾ ਹਾਂ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।